ਹਾਂਜੀ, ਅੱਜ ਆਪਾਂ ਇੰਟਰਵਿਊ ਤਾਂ ਨਹੀਂ ਕਹਿ ਸਕਦੇ, ਚਲੋ ਆਪਣੇ ਮਿੱਤਰ ਹੀ ਆ ਨਾਲ ਦੇ ਪਿੰਡੋਂ, ਉਹਨਾਂ ਦੇ ਟਰੈਕਟਰਾਂ ਬਾਰੇ ਕੋਈ ਗੱਲਾਂ ਕਰਾਂਗੇ। ਜਿਵੇਂ ਕਿ ਅੱਗੇ ਆਪਾਂ ਜੌਂਡੀਅਰ ਤੇ ਸਵਰਾਜ ਤੇ ਕੀਤੀਆਂ ਸੀ, ਅੱਜ ਵੀ ਚਲੋ ਇੱਕ ਸਵਰਾਜ ਤੇ ਇੱਕ Arjun novo ਆ। ਆ ਵੀਰੇ ਹਰੀ ਪਿੰਡ ਕਟੋਰੇ ਤੋਂ। ਅਰਮਾਨ ਵੀਰੇ ਕੀ ਹਾਲ ਹੈ?
ਵਧੀਆ ਵੀਰੇ, ਵਧੀਆ।
ਅਰਸ਼ ਵੀਰ ਕੀ ਹਾਲ ਹੈ?
ਵਧੀਆ ਭਰਾ, ਠੀਕ ਠਾਕ ਜੀ।
ਦਵਿੰਦਰ ਵੀਰੇ ਕੀ ਹਾਲ ਹੈ? ਤੇ ਇਹ ਅੱਜ ਆਪਾਂ ਗੱਲਾਂ ਕਰਾਂਗੇ। ਚਲੋ ਪਹਿਲਾਂ ਆਪਾਂ ਮੈਂ ਕਹਿੰਦਾ ਇਹਦੇ ਤੇ ਹੀ ਆ ਜਾਈਏ।
ਇਹਦੇ ਤੇ ਆ ਜੀ।
ਚਲੋ ਆ ਜਾਓ ਵੀਰੇ। ਇਹ ਕਿਹੜਾ ਮਾਡਲ ਆ ਬਾਈ?
ਇਹ ਵੀਰੇ ਤੇਈ ਮਾਡਲ ਆ ਜੀ।
ਥੋੜਾ ਜਿਹਾ ਨਾ ਵੀਰੇ ਲਾਗੇ ਉਹ ਕਰ ਲਾ ਵੀ ਆਵਾਜ਼ ਸਾਫ਼ ਆਏਗੀ। ਇਹ ਕਿਹੜਾ ਮਾਡਲ ਆ?
ਇਹ ਤੇਈ ਮਾਡਲ ਆ ਵੀਰੇ।
ਤੇਈ।
ਹਾਂਜੀ, ਪਹਿਲਾਂ ਆਪਣੇ ਕੋਲ ਪਾਵਰ ਟਰੈਕ ਹੁੰਦਾ ਸੀ ਤੇ ਟੈਕਨੋਲੋਜੀ ਦੇ ਹਿਸਾਬ ਤੇ ਫਿਰ ਆਪਾਂ ਨੂੰ ਇਹ ਲੈਣਾ ਪਿਆ, ਮਤਲਬ ਆਉਣ ਵਾਲੀ ਆਪਣੀ ਟੈਕਨੋਲੋਜੀ ਦਾ ਵੱਧਦਾ ਆਪਾਂ ਨੂੰ।
ਹਾਂਜੀ ਹਾਂ, ਕਿਉਂਕਿ ਗਾਂ ਨਾ ਸੰਦ ਮੰਨ ਲਾ ਵੀਰੇ ਉਹੋ ਜਿਹੇ ਆ ਗਏ, ਜਿਵੇਂ ਸੁਪਰ ਸੀਡਰ ਹੋ ਗਿਆ, ਪਲਾਉ ਵਗੈਰਾ, ਆਮ ਟਰੈਕਟਰ ਦੇ ਵੱਸ ਦੀ ਗੱਲ ਨਹੀਂ ਹੈਗੀ।
ਹਾਂਜੀ, ਨਾਲੇ ਕੰਫਰਟੇਬਲ ਬਹੁਤ ਹੈ, ਚੌਵੀ ਘੰਟੇ ਭਲਾ ਬੰਦਾ ਨੂੰ ਚਲਾਈ ਜਾਵੇ ਦਿਨ ਰਾਤ।
ਹੂੰ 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 ਇਹ ਵੀਰੇ ਪਲੇਟਫਾਰਮ ਵੱਲੋਂ ਤਾਂ ਨਾ ਲਾਗੇ ਆ ਜਾ, ਪਲੇਟਫਾਰਮ ਵੱਲੋਂ ਤਾਂ ਐਡਾ ਕਿ ਇਹਨਾਂ ਨੇ ਸੁੱਖ ਕਰਤਾ ਨਾ ਵੀ ਜਿਵੇਂ ਮਰਜ਼ੀ ਚੌਵੀ ਘੰਟੇ ਵਾਕਈ ਯਾਰ ਜੋ ਮਰਜ਼ੀ ਰੱਖ ਕੇ ਲੈ ਜਾ।
ਤੇ ਬਈ
ਤੇ ਬਾਕੀ ਆ ਮੰਨ ਲਾ ਸਸਪੈਂਡਡ ਪੈਡਲ ਤਾਂ ਹੁਣ ਦੇਣ ਲੱਗ ਪਏ ਤਕਰੀਬਨ ਸਾਰੇ ਹੀ। ਬਾਕੀ ਇਹ ਟਰੈਕਟਰ ਦਾ ਪਲੇਟਫਾਰਮ ਬਹੁਤ ਵਧੀਆ ਯਾਰ, ਹਨਾ?
ਹਾਂਜੀ, ਇੱਕ ਵੀਰੇ ਨੂੰ
ਤੇ ਜਿਵੇਂ ਹੁਣ ਪਲੇਟਫਾਰਮ ਆ ਬਾਈ, ਤੇ ਹੋਰ ਕੋਈ ਇਹਦੇ ਚ ਖੂਬੀ ਜਿਹੜੀ ਮੰਨ ਲਾ?
ਹੋਰ ਵੀਰੇ ਦੇ ਪਲੈਂਟਰੀ ਗੇਅਰ ਆਉਂਦਾ ਇੱਕ, ਅੱਜ ਕੱਲ੍ਹ ਸਾਰੇ ਟਰੈਕਟਰ ਦੇਣ ਲੱਗ ਪਏ ਆ ਇਹਦਾ।
ਹਾਂ, ਉਹ ਤਾਂ ਅੱਜ ਕੱਲ ਸਾਰੇ ਹੀ ਦੇਣ ਲੱਗ ਪਿਆ।
ਹਾਂ, ਤੇ ਹੋਰ
ਇਹਨਾਂ ਦੀ ਲਾਈਫ ਬਹੁਤ ਲੰਮੀ ਆ ਨਾ, ਪਲੈਂਟਰੀ ਗੇਅਰ ਤਾਂ ਕਰਕੇ ਆਉਣ ਲੱਗ ਪਿਆ।
ਹਾਂ,
ਬਾਈ ਆਹ ਕੈਮਰਾ ਮੈਨੂੰ ਤੂੰ ਵੀਰ ਫੜਾ ਦੇ, ਮੈਂ ਆਵੇ ਦਿਖਾ ਦਿੰਨਾ। ਜਿਵੇਂ ਹੁਣ ਪਲੈਂਟਰੀ ਗੇਅਰ ਦੀ ਆਪਾਂ ਗੱਲ ਕਰਦੇ ਆਂ ਤੇ ਰੇਸ ਰੂਸ ਯਾਰ ਬੜੀ ਨਜ਼ਾਰਾ ਦਿੱਤੀ ਇਹਨੂੰ, ਹਨਾ? ਜਿਵੇਂ ਕੁੜੀਆ ਕਾਰ ਵਾਲਾ ਹਿਸਾਬ ਹੀ ਆ ਪੈਡਲ ਗੇਅਰ।
ਗੱਡੀ ਤਰ੍ਹਾਂ ਹੀ ਹਿਸਾਬ ਹੁੰਦਾ।
ਬਾਕੀ ਆਹ ਚੀਜ਼ ਦਾ ਮਹਿੰਦਰਾ ਦਾ ਨਾ ਨਜ਼ਾਰਾ ਕੀਤਾ, ਆਹ ਚੀਜ਼ ਦਾ ਤਾਂ ਮੈਂ ਫੈਨ ਹੋ ਗਿਆ। ਮੰਨ ਲਾ ਵੀ ਮਗਰ ਵੀਹ ਕਵਰ ਦੇਤਾ। ਅੱਜ ਕੱਲ ਫਲੈਟ ਪਲੇਟਫਾਰਮ ਤਾਂ ਸਾਰੇ ਦਿੰਦੇ ਆ, ਪਰ ਯਾਰ ਆਹ ਚੀਜ਼ ਨਹੀਂ ਕੋਈ ਦਿੰਦਾ ਵੀ ਕਵਰ ਕਰਕੇ ਹਨਾ ਸਾਰਾ ਅੱਗੇ ਤੋਂ ਪਿੱਛੇ ਐਨ ਬੰਦ ਆ, ਵੀ ਫੋਨ ਵੀ ਡਿੱਗ ਪਿਆ ਥੱਲੇ ਨਹੀਂ ਜਾਂਦਾ। ਬਾਕੀ ਕਵਰ ਆ ਸਾਰੀ ਚੀਜ਼ ਹਨਾ। ਇਹ ਚੀਜ਼ ਦਾ ਬਹੁਤ ਨਜ਼ਾਰਾ ਲੱਗਾ ਮੈਨੂੰ। ਬਾਕੀ ਸੀਟ ਸੂਟ ਵੇਖ ਲਓ, ਐ ਨਜ਼ਾਰਾ, ਸਟੀਅਰਿੰਗ ਗੇਅਰ ਗੂਰ ਸਾਰੇ ਹੱਥ 'ਚ ਚੀਜ਼ ਦਿੱਤੀ। ਜਿਵੇਂ ਹੁਣ ਆ ਲਿਫਟ ਵਾਲਾ ਵੀ ਜੁਗਾੜ ਆ ਗਿਆ, ਸਾਰਾ ਬੁੱਕਲ ਜਿਹਦਾ ਗਹਿਣਾ ਵਾ ਇਹ ਹਨਾ। ਇਹ ਚੀਜ਼ਾਂ ਦਾ ਬਹੁਤ ਫਰਕ ਆ। ਬਾਕੀ ਆ ਕੈਮਰਾ ਫੜ ਵੀਰ, ਆਈ ਮੜਾ ਆ।
ਆ ਵੀ ਆ ਜੀ।
ਤੇ ਆਹ ਗੇਅਰ ਬਾਈ ਇਹਦਾ ਕਾਹਦਾ ਵਾ ਜਿਹੜਾ ਆਹ ਵਾਲਾ?
ਕਿਹੜਾ ਵੀਰੇ? ਇਹ ਵੀਰੇ ਜਿਹੜੀ ਆਪਾਂ ਕੋਈ ਟਰਾਲੀ ਟਰੂਲੀ ਜੈਕ ਤੇ ਲਾਉਣੀ ਹੁੰਦੀ ਆ, ਇਹ ਉਹ ਉਹ ਕੰਮ ਕਰਦਾ ਇਹ ਚੀਜ਼ ਜੀ।
ਆਹ ਵਾਲਾ ਕਾਹਦਾ ਲਈ ਵੀਰ? ਹਾਂ,
ਹਾਂ, ਜੇ ਪਲੋ ਪਲੂ ਵੀ ਪਾਉਣੇ ਆਪਾਂ ਦੋ ਬੰਨੇ, ਜਿਹੜੇ ਪਲੋ ਘੁੰਮਦੇ ਆ ਦੋ ਬੰਨੇ ਮਿੱਟੀ ਮੁੱਟੀ ਪਲਟਣ ਨੂੰ, ਇਹ ਉਹ ਚੀਜ਼ ਕੰਮ ਕਰਦਾ ਹੁੰਦੇ ਆ ਥਾਂ ਤੇ।
ਅੱਛਾ ਵੀ ਇਹ, ਹਾਂ ਅੱਛਾ ਵੀ ਡਿਸਟ੍ਰੀਬਿਊਟਰ ਦਾ ਗੇਅਰ ਆ ਇਹਦੇ ਦਾ ਹਨਾ।
ਹਾਂ, ਡਿਸਟ੍ਰੀਬਿਊਟਰ ਆ ਗਿਆ ਇਹ, ਪਾਸੇ ਹੀ ਕੱਢਦਾ ਕੰਪਨੀ ਆਣ ਸਾਈਡ ਤੇ।
ਆਹ ਵੇਖੋ ਯਾਰ ਇਹਨੇ ਉਹੀ ਇਹ ਯਾਰ ਬਹੁਤ ਵਧੀਆ ਕੀਤਾ ਵੀਰ, ਲੱਗ ਗਿਆ ਕੇ ਵਿਖਾਈ ਆਵੇ। ਆ ਗੇਅਰ ਵੇਖੋ ਯਾਰ ਕਿੱਡਾ ਵਧੀਆ ਕਰਤਾ ਹਨਾ, ਮਗਰਾੜ ਤੇ ਹੀ ਦੇਤਾ ਇਹਨੂੰ। ਜਿੱਦਾਂ ਕਿ ਹੁਣ ਤਾਂ ਚੱਲ ਪਿੰਨ ਕੱਢੀ ਹੋਈ ਵੀਰ ਨਾ, ਵੀ ਇਹ ਕੁੜੀਆਂ ਨਹੀਂ ਤਾਂ ਆਮ ਟਰੈਕਟਰ ਦੇ ਲੀਵਰ ਥੱਲੇ ਜੇ ਹੁੰਦਾ, ਇਹਦੇ ਸਾਰਾ ਯਾਰ ਜਿਵੇਂ ਕਹਿੰਦਾ ਨਾ ਬੁੱਕਲ ਜਿਹਦਾ ਗਹਿਣਾ ਦਿੱਤਾ। ਬਾਕੀ ਪਿੱਛੋਂ ਆ ਕੇ ਵੀ ਵਿਖਾ ਦੇ ਇਹਨੂੰ ਟਰੈਕਟਰ ਨੂੰ। ਇਹਨੂੰ ਟਾਇਰ ਤਾਂ ਸੋਲਾਂ ਦੇ ਹੋਣੇ ਬਾਈ ਫਿਰ।
ਹਾਂਜੀ, ਸੋਲਾਂ ਨੂੰ ਅਠਾਈ ਦੇ ਐਮ ਆਰ ਐਫ ਦੇ ਟਾਇਰ ਆ ਜੀ।
ਠੀਕ ਹੈ, ਮਾਰ ਉਹ ਤਾਂ ਚੱਲ ਭਰਾ ਠੀਕ ਆ।
ਹਾਂਜੀ
ਤੇ ਬਾਕੀ ਆਹ ਦਿਖਾ ਦੇ ਲਾਗੇ ਹੋ ਕੇ ਹਿੱਸਾ ਹੁੱਸਾ ਵੇਖ ਕਿੱਡਾ ਹੈਵੀ ਦਿੱਤਾ ਹੀ ਆ ਟਰੈਕਟਰ ਨੂੰ, ਬਹੁਤ ਸੋਹਣਾ ਹਿੱਸਾ ਦਿੱਤਾ। ਬਾਕੀ ਸੈਂਸਿੰਗ ਦਾ ਜੁਗਾੜ ਵੀ ਬਹੁਤ ਵਧੀਆ ਹਨਾ, ਉਹ ਜਿੱਦਾਂ ਕਿ ਮਹਿੰਦਰਾ ਦਿੰਦਾ ਅੱਗੇ ਤੋਂ ਹੀ ਬਾਹਲਾ ਯਾਰ ਵੀ ਹੈਵੀ ਆ ਹਿੱਸਾ ਪੂਰਾ ਹਨਾ ਅੱਜ ਕੱਲ ਦੇ ਟਰੈਕਟਰਾਂ ਦੇ ਹਿਸਾਬ ਨਾਲ। ਤੇ ਡਿਸਟ੍ਰੀਬਿਊਟਰ ਬਾਈ ਇਹਨੂੰ ਫਿਟਿੰਗ ਆਇਆ ਕੁਝ ਲੈ ਕੇ ਲਵਾਇਆ ਤਾਂ ਨਹੀਂ ਬਾਅਦ ਚ?
ਹਾਂਜੀ ਹਾਂਜੀ। ਨਹੀਂ, ਕੋਈ ਕੋਈ ਚੇਂਜ ਨਹੀਂ ਕਰਾਇਆ ਵੀਰੇ, ਉਹੀ ਆ, ਪੁਰਾਣਾ ਹੀ ਆ ਸਾਰਾ ਕੁਛ ਕੰਪਨੀ ਦਾ।
ਤੇ ਇਹ ਮੰਨ ਕੇ ਤੇਈ ਮਾਡਲ ਤੁਸੀਂ ਸੈਕਿੰਡ ਹੈਂਡ ਹੀ ਲਿਆ?
ਹਾਂਜੀ ਵੀਰੇ, ਚੱਲਦੀ ਲਈ ਮਹੀਨਾ ਵੀ ਚੱਲਿਆ ਸੀ ਉਦੋਂ, ਉਦੋਂ ਹੀ ਆਪਾਂ ਨਾਲ ਦੀ ਨਾਲ ਹੀ ਲੈ ਲਿਆ ਸੀ।
ਠੀਕ ਆ, ਠੀਕ ਆ ਵੀਰੇ।
ਹਾਂਜੀ, ਤੇ ਇੱਕ ਲਿਫਟ ਕੈਪੈਸਿਟੀ ਬਹੁਤ ਵਧੀਆ ਹੁੰਦੀ।
ਇਹਦੀ ਲਿਫਟ ਕਪੈਸਿਟੀ ਕਿੰਨੀ ਆ ਬਾਈ?
ਮੇਰੇ ਹਿਸਾਬ ਨਾਲ ਤੇ ਤੇਈ ਚੌਵੀ ਚੌਵੀ ਕੁ ਸੌ ਹੋ ਗਈ ਜਾਂਦੀ ਕੇ ਜੀ।
ਠੀਕ ਆ, ਚੌਵੀ ਸੌ ਲਿਫਟ ਕਪੈਸਿਟੀ ਆ ਗਈ।
ਹਾਂਜੀ, ਕੇ ਜੀ। ਹਾਂਜੀ
ਬਹੁਤ ਆ ਯਾਰ, ਚੌਵੀ ਸੌ ਕੇਜੀ ਬਹੁਤ ਹੁੰਦੀ ਆ ਜੇ ਵੇਖਿਆ ਜਾਵੇ ਅੱਜ ਦੇ ਗੇਜ।
ਹਾਂਜੀ ਵੀਰੇ।
ਇੱਧਰ ਦੀ ਆ ਜਾ ਬਾਈ। ਬਾਕੀ ਜਿਵੇਂ ਕਹਿਣਾ ਇਹ ਸੀ ਆਰ ਡੀ ਤਾਂ ਨਹੀਂਗਾ ਵੀਰੇ? ਨਾਨ ਸੀ ਆਰ ਡੀ ਹੈ ਨਾ?
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਹਾਂਜੀ ਵੀਰੇ।
ਠੀਕ ਆ। ਇਹਦਾ ਬਰਨਰ ਚੱਕੇਗਾ ਬਾਈ? ਮੜਿਆ ਚੱਕ ਹਾਂ ਬਰਨਰ, ਲਾਗੇ ਆ ਜਾ ਵੀਰ। ਵੇ ਯਾਰ ਕਿੱਡਾ ਵਧੀਆ ਅੰਦਰੋਂ ਫਡੀਸ਼ਨ ਵਿਖਾ, ਕਿੱਡਾ ਵਧੀਆ ਭੈਣ ਚੋਦ ਐਨ ਫਡੀਸ਼ਨ ਦਿੱਤਾ ਵਾ ਸਾਲਾ ਸ਼ੋ ਸ਼ੂ ਚ ਐਨ ਡਬਲ ਜੈਕ ਦੇ ਕੇ ਹਨਾ ਯਾਰ। ਬਾਕੀ ਇੱਕ ਚੀਜ਼ ਆ, ਇੰਜਣ ਵੀ ਵੇਖ ਕਿੰਨਾ ਐਨ ਫਿਟਿੰਗ ਕਿੱਡੀ ਵਧੀਆ ਦਿੱਤੀ ਹਨਾ ਯਾਰ, ਵੀ ਕੋਈ ਖਲਾਰਾ ਨਹੀਂ ਵਾਧੂ ਦਾ, ਕੋਈ ਕੁਛ ਨਹੀਂ, A to Z ਐਨ ਮੰਨ ਕੇ ਚੱਲੋ ਵਧੀਆ ਦਿੱਤਾ ਜੁਗਾੜ। ਬਾਕੀ ਆ ਨੌਨ ਸੀ ਆਰ ਡੀ ਆ ਹੈ, ਈ ਜੀ ਆਰ ਲੱਗਾ ਇਹਨੂੰ ਹਨਾ? ਈ ਜੀ ਆਰ ਆ, ਠੀਕ ਆ ਭਰਾ। ਇਹ ਬਾਕੀ ਯਾਰ ਇੱਕ ਚੀਜ਼ ਇਹਨੂੰ ਹਨਾ, ਜਿੱਦਾਂ ਕਿ ਕਹਿ ਲਓ ਆ ਤਾਰ ਵੇਖੋ, ਰੇਸ ਨੂੰ ਤਾਰ ਆਈ ਆ ਤੇ ਆ ਇੰਨੀ ਡੰਡੀ ਆ ਅੱਗੋਂ, ਬੜਾ ਵਧੀਆ ਫਡੀਸ਼ਨ ਬਣਾ ਕੇ ਇਹਨਾਂ ਨੇ ਲਾਇਆ ਪੰਪ ਨੂੰ। ਬਾਕੀ ਰੇਸ ਦਾ ਨਟ ਤਾਂ ਤੁਹਾਨੂੰ ਪਤਾ ਸਾਰੇ ਵੀਰ ਆਪਣੇ ਹੁਣ ਤਕਰੀਬਨ ਮੁੰਡੇ ਪਾਰਟੀ ਦਿੰਦੇ ਆ, ਨਵਾਂ ਨਵਾਂ ਖੂਨ ਏ, ਉਹ ਤਾਂ ਹੋ ਹੀ ਜਾਂਦਾ। ਬਾਕੀ ਨਾਨ ਟਰਬੋ ਆ ਵੀਰੇ ਇਹ?
ਹਾਂਜੀ ਵੀਰੇ, ਨਾਨ ਟਰਬੋ ਟਰੈਕਟਰ ਆ ਇਹ।
ਹਾਂਜੀ,
ਬਾਕੀ ਇਹਦੇ ਟਰੈਕਟਰ ਨਾਨ ਟਰਬੋ ਦੇ ਇਲਾਵਾ ਕੋਈ ਤੋੜ ਨਹੀਂ ਹੈਗਾ, ਜਿਹੜਾ ਮਰਜ਼ੀ ਟਰੈਕਟਰ ਆ ਜਾਂਦੇ ਬਰੋਬਰ, ਸਾਰਿਆਂ ਦਾ ਲੱਕ ਤੋੜੂਗਾ, ਮਤਲਬ ਬਰੋਬਰ ਹੀ ਚੱਲੂਗਾ ਇਹ।
ਹਾਂ ਹਾਂ, ਇਹ ਤਾਂ ਹੈ ਭਰਾ। ਬਾਕੀ ਡਰਾਈ ਫਿਲਟਰ ਆ ਗਿਆ ਹਨਾ, ਆਮ ਟਰੈਕਟਰ ਨੂੰ ਉਹ ਦੂਸਰਾ ਹੁੰਦਾ ਸਿੱਧਾ, ਇਹਦੇ ਆ ਵੀ ਅੱਗੋਂ ਦਿੱਤਾ ਸਿਰ ਜਿਹਾ ਜਿਵੇਂ ਕਹਿ ਲਾ।
ਹਾਂਜੀ ਵੀਰੇ।
ਬਾਕੀ ਆ ਯਾਰ ਪਲਾਸਟਿਕ ਨਾਲ ਹੀ ਹਨਾ ਫਿਟਿੰਗ ਬਹੁਤ ਸੋਹਣੀ ਯਾਰ ਇਹਦੀ।
ਹਾਂਜੀ,
ਇਹ ਚੀਜ਼ ਤਾਂ ਮਹਿੰਦਰਾ ਨੇ ਨਾ ਯਾਰ ਜਿਵੇਂ ਕਹਿ ਲਾ ਹੁਣ ਕੁਆਲਿਟੀ ਤੇ ਬਹੁਤ ਜ਼ਿਆਦਾ ਧਿਆਨ ਦਿੱਤਾ।
ਨਾਲੇ
ਨਾਨ ਟਰਬੋ ਆ ਤੇ ਇਹ ਤਾਂ ਫਿਰ ਜਿੱਦਾਂ ਕਹਿ ਲਾ ਵੀ ਸੱਠ ਹਾਰਸ ਪਾਵਰ ਆ, ਟਰਬੋ ਟਰਬੋ ਲਾ ਕੇ।